ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਮੱਥਾ ਟੇਕਣ ਝੰਡੀ ਪੀਰ। ਤੇ ਆਪਣੇ ਚੋਂ ਇੱਕ ਬੰਦਾ ਮੰਨ ਨਹੀਂ ਰਿਹਾ, ਆਹ ਵਾਲਾ। ਉਹ ਵੀ ਮਨਾ ਰਿਹਾ ਤੇ ਮੈਂ ਵੀ ਮਨਾ ਰਿਹਾ।
ਚੱਲ, ਚੱਲ ਚੱਲੀਏ ਯਾਰ।
ਤੇ ਇਹ ਜਦੋਂ ਮੰਨ ਗਿਆ, ਜਦੋਂ ਮੰਨ ਗਿਆ ਉਦੋਂ ਅਸੀਂ ਚੱਲ ਜਾਂਗੇ।
कौन है ये लोग? कहाँ से आते हैं?
ਦੋਵਾਂ ਦੀਆਂ ਸਾਡਾਂ ਦੀਆਂ ਮਿੰਨਤਾਂ ਕਰਾ ਰਿਹਾ ਯਾਰ। ਬਾਕੀ ਇਹਨੂੰ ਟਰਾਈ ਕਰਦੇ ਆਂ ਇੱਕ ਦੋ ਵਾਰੀ ਮਨਾ ਕੇ, ਮੰਨਦਾ ਤਾਂ ਵੀ ਠੀਕ ਹੈ, ਨਹੀਂ ਤੇ ਫਿਰ ਕਰਦੇ ਆਂ ਹੋਰ ਕੋਈ ਹੱਲ। ਜੀ ਮਿੱਤਰੋ, ਆਪਣਾ ਮੁੰਡਾ ਹੋ ਗਿਆ ਤਿਆਰ, ਆਹ ਵਾਲਾ। ਹੁਣ ਹਵਾ ਭਰਦੇ ਪਏ ਨੇ ਤੇ ਬਸ ਜਾ ਰਹੇ ਆਂ ਆਪਾਂ। ਆਪਣੇ ਘਰ ਤੋਂ 15-20 ਕੁ ਮਿੰਟ ਦਾ ਰਸਤਾ ਸਾਰਾ। ਤੇ ਬਾਕੀ ਕੋਈ ਨਹੀਂ, ਪਹੁੰਚ ਕੇ ਤੁਹਾਨੂੰ ਦਿਖਾਉਂਦੇ ਸਾਰਾ ਸਿਸਟਮ, ਮੱਥਾ ਟਿਕਾਉਂਦੇ ਨਾਲੇ ਤੁਹਾਨੂੰ ਵੀ ਆਪਾਂ। ਹਾਂਜੀ, ਆਪਾਂ ਪਹੁੰਚ ਗਏ ਆਂ ਜੀ ਤੇ ਹੁਣ ਆਪਾਂ ਲੈਣਾ ਪ੍ਰਸ਼ਾਦ ਤੇ ਦੁਕਾਨਾਂ ਇੱਧਰ ਹੈਗੀਆਂ ਸਾਰੀਆਂ, ਸਮਾਨ ਸਮੂਨ ਖਰੀਦਣ ਨੂੰ ਥੋੜ੍ਹਾ ਜਿਹਾ। ਤੇ ਪ੍ਰਸ਼ਾਦ ਦੀਆਂ ਦੁਕਾਨਾਂ ਨੇ ਆਪਣੀਆਂ ਇੱਧਰ। ਤੇ ਪ੍ਰਸ਼ਾਦ ਲੈ ਲਈਏ ਆਪਾਂ ਪਹਿਲਾਂ, ਤੇਲ ਲੈ ਲਈਏ, ਪ੍ਰਸ਼ਾਦ ਲੈ ਲਈਏ। ਸ਼ਿੰਦੇ, ਫੜੀਂ ਪ੍ਰਸ਼ਾਦ ਤੇਲ।
ਹਾਂ, ਡੱਬਾ ਲੈ।
ਹਾਂ, ਡੱਬਾ, ਅੱਧਾ ਕਿਲੋ ਡੱਬਾ। ਆਪਣੀ ਤੇਲ ਵੀ ਦੇ ਦਿਓ ਆਪਣੇ।
ਦੁਕਾਨ ਤੇ ਬਿਠਾਣੇ ਨਹੀਂ ਦਾ।
ਹਾਂਜੀ ਮਿੱਤਰੋ, ਆਪਾਂ ਆ ਗਏ ਘਰ ਤੇ ਵੀਡੀਓ ਇੱਥੇ ਨਹੀਂ ਕਿਸੇ ਦਾ ਡਰ। ਤੇ
अभी मजा आएगा ना भिड़ू।
ਆਪਣੀ ਹੋ ਗਈ ਵੀਡੀਓ ਕੰਪਲੀਟ, ਥੋੜ੍ਹੀ ਜਿਹੀ ਬਣੀ ਹੈ।
ਤੁਸੀਂ ਡਿਲੀਟ।
2 ਕੁ ਮਿੰਟ ਦੀ ਵੀਡੀਓ ਮਿੱਤਰੋ, 2-3 ਮਿੰਟਾਂ ਦੀ ਵੀਡੀਓ। ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਜੇ ਤੁਹਾਨੂੰ ਕੋਈ ਵੀ ਗੱਲ ਦਾ ਗੁੱਸਾ ਲੱਗਦਾ ਹੈ ਤੇ ਛੋਟਾ ਭਰਾ ਤੇ ਛੋਟਾ ਭਰਾ ਸਮਝ ਕੇ ਮੁਆਫੀ ਦਿਓ।
ਕਰ ਲਿਓ, ਸਾਡਾ ਕੀ ਜਾਂਦਾ।
ਚਲੋ ਜੀ, ਓਕੇ, ਬਾਏ ਬਾਏ।